ਲੋ ਵੀ ਮਿੱਤਰੋ, ਵਲੌਗ ਹੋ ਚੁੱਕਿਆ ਸਟਾਰਟ।
ਕੀ ਸੀਨ ਕਰਨ ਲੱਗਿਆ ਪਹਿਲਾ ਇਹਦੀ ਭੈਣ ਨੂੰ। ਓਏ, ਇਹਨੂੰ ਕਿੱਥੇ ਬੰਨੀਏ ਯਾਰ? ਵਿੱਚ ਡਿਸਟਰਬ ਕਰੂ ਇਹ।
ਰਾਜੂ, ਅੱਜ ਪੈਣਾ ਨਹੀਂ ਹੈਗਾ, ਸੀਨ ਖਿੱਚ ਦੇ।
ਗਏ ਸੀਨ ਤਾਂ।
ਬਸ ਪਤਾ ਕੀ ਹੈਗਾ, ਸ਼ਾਮ ਨੂੰ ਟਾਈਮ ਨਾਲ ਚੱਲ।
ਆਹੋ, 12 ਵਜੇ ਆ ਕੇ। ਹੋਰ
ਸੜਿਆ ਹੋਇਆ, ਮੈਂ ਤਾਂ ਸਾਰੀ ਰਾਤ ਦੀ ਉਰੇ ਸੀ।
ਆਹ ਬਿਊਟੀ ਪਾਰਲਰ ਨਹੀਂ ਲੋਟ ਆਉਂਦਾ ਇਹਨਾਂ ਦਾ।
ਮੈਂ ਰੈਡੀ ਹੋ ਕੇ ਆਈ ਆ।
ਖੜ ਜਾ, ਇਹਨੂੰ ਪਤੰਦਰ ਨੂੰ ਕਿੱਥੇ ਕਰਾਂ? ਚੱਲ ਬਾ ਠੀਕ ਹੈ, ਇੱਥੋਂ ਵਿੱਚ ਤਾਂ ਨਹੀਂ ਆਉਂਦਾ ਯਾਰ।
ਕੀ ਸੀਨ ਆ ਰਾਜੂ?
ਸੀਨ ਦੇਖ, ਕੱਟੀ ਮਾੜਾ ਜਿਹਾ, ਹੁਣ ਸੀਨ ਸਮਝਾ ਦਈਏ।
ਇਹ ਸੀਨ ਸਮਝਾ।
ਨਾ ਇਹ ਕੱਟ ਦੇ।
ਹਾਂ ਨੀ ਮੇਰੀ ਬੱਬੋ ਬੇਟੀ।
ਤੂੰ ਫਿਰ ਕਹੀਂ, ਹਾਂ ਨਹੀਂ, ਮੇਰੀ ਗੱਲ ਸੁਣ ਗੁਲਾਬੋ, ਉਹ ਸੱਚ ਜਿਹੜੇ ਤੁਹਾਡੇ ਉਹ ਲਾਉਣ ਜਿਹੜੇ ਆਏ ਸੀ, ਹੋ ਗਿਆ ਤੁਹਾਡਾ ਕੰਮ ਕਿ ਹੋਇਆ ਨਹੀਂ?
ਹੂੰ। ਹਾਂ ਹਾਂ।
ਇਹ ਕਦੋਂ ਕਿੱਥੇ, ਉਹ ਤਾਂ ਫੋਟੋਆਂ ਜਿਹੀਆਂ ਖਿੱਚ ਕੇ ਲੈ ਗਏ ਤੇ ਕੋਈ ਬਰਸਵਾਲ ਦਿੱਤਾ ਨਹੀਂ।
ਹਾਂ।
ਉਹ ਕਹਿੰਦਾ ਫੋਟੋ ਤੂੰ ਕਿਸੇ ਕੇ ਫੋਟੋਆਂ ਕਿਹਦੇ ਲੈ ਕੇ? ਉਹ ਕੋਠੀ ਦੀ ਫੋਟੋ।
ਕੋਠੀ ਦੀਆਂ ਫੋਟੋਆਂ?
ਕਿਹੜੀ ਕੋਠੀ?
ਹਾਂ, ਕਿ ਕੋਠੀ ਤੇ ਲੋਨ ਕਰਾਉਂਦੇ।
ਕੋਠੀ ਤੇ ਲੋਨ ਕਰਾਉਣਾ ਤੁਸੀਂ?
ਕਿ ਮੈਨੂੰ ਨਹੀਂ ਪਤਾ ਜੀ, ਉਹ ਤਾਂ ਮੱਘਰ ਨੂੰ ਪਤਾ।
ਕੋਠੀ ਤੇ ਵੀ ਉਹ ਕੋਠੀ ਕਿਰਾਏ ਤੇ ਆ ਨਾ?
ਹਾਂ,
ਵੀ ਉਹ ਹੋਣਾਗਾ ਵੀ।
ਕਿ ਤੂੰ ਕਹਿੰਦੀ ਕੋਠੀ ਤਾਂ ਉਹ ਕਿਰਾਏ ਤੇ ਆ।
ਹਾਂ।
ਕਿ ਮੈਨੂੰ ਤਾਂ ਦੇਖੋ ਜੀ ਪਤਾ ਨਹੀਂ, ਪਰ ਮੈਂ ਤੇ ਫਿਰ ਮੱਘਰ ਆਏ ਕਿੱਥੇ? ਮੱਘਰ ਉਹ ਇੱਧਰੋਂ ਤੂੰ ਇੱਥੇ ਆ, ਐਂ ਘਰੋਂ ਨਿਕਲ ਗਈ ਐ, ਇਹ ਐਂ ਆਈ ਜਾਂਦੀ ਆ। ਚੱਲ ਬੋਲ ਗੁਲਾਬੋ।
ਸਤਿ ਸ਼੍ਰੀ ਅਕਾਲ। ਕਿ ਸਿੱਧਾ ਹੀ ਬੋਲਣਗੇ ਗੁਲਾਬੋ।
ਨੀ
ਹਾਂ, ਆਈ ਕੋ ਗੁਲਾਬੋ।
ਗੁਲਾਬੋ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਕਿੱਧਰੋਂ ਆਈ ਆ?
ਮਾਸੀ ਮਾਸੀ।
ਓ ਸੌਰੀ ਮਾਸੀ ਜੀ।
ਉਹ ਮਾਸੀ ਕਹਿੰਦਾ ਹੁੰਦਾ ਉਹ। ਕਿੱਧਰੋਂ ਆਈ ਆ?
ਕੁਛ ਨਹੀਂ, ਬਸ ਮੈਂ ਕਿੱਧਰੋਂ ਆਈ ਸੀ?
ਤੂੰ ਕਹਿ ਕੁਛ ਨਹੀਂ, ਬਸ ਇੱਥੇ ਹੀ ਜੀ। ਨਹੀਂ, ਤੂੰ ਐ ਨਾ ਕਹੀਂ ਕਿੱਧਰੋਂ ਆਈ ਸੀ।
ਹਾਂ।
ਤੂੰ ਕਹਿ ਨਹੀਂ ਸੱਚ, ਉਹ ਜਿਹੜੇ ਮੈਂ ਉਹ ਕਿਸ਼ਤਾਂ ਜਿਹੇ ਵਾਲੇ ਮੈਂ ਭੇਜੇ ਸੀ ਲੋਨ ਵਾਲੇ, ਤੇ ਉਹਨਾਂ ਦਾ ਕੀ ਬਣਿਆ? ਖੜਕੀ ਕਰ ਲਿਓ ਭਾਵੇਂ ਗੱਲ।
ਨਹੀਂ, ਇਹ ਡੋਲੂ ਡਾਲੂ
ਗੁਲਾਬੋ।
ਹੈ,
ਚੁਕਾ ਦੇ ਕਿਸੇ ਨੂੰ ਇੱਕ ਚ ਡੋਲੂ ਡੋਲੂ ਜਾਂ ਕੁਛ ਚੁਕਾ ਦੇ ਨਾਲ।
ਦੁੱਧ ਲੈਣ ਆਈ ਸੀ।
ਝੋਲਾ ਡੋਲੂ, ਝੋਲਾ ਚੁਕਾ ਦਾਂਗੇ।
ਇਹਨੂੰ ਇਹ ਚੱਕ ਲੂ।
ਗੁਲਾਬੋ, ਕਿਵੇਂ ਆ?
ਵਧੀਆ, ਤੁਸੀਂ ਦੱਸੋ ਮਾਸੀ ਜੀ?
ਨਾ ਨਾ ਨਾ, ਕਿਵੇਂ ਨਹੀਂ।
ਹਾਂ, ਠੀਕ ਹੈ।
ਹਾਂ
ਸਤਿ ਸ਼੍ਰੀ ਅਕਾਲ ਮਾਸੀ ਜੀ।
ਫਿਰ ਐਂ ਤਾਂ ਕਹਿਣੀ ਪਊਗਾ, ਸਿੱਧਾ ਤਾਂ ਪੁੱਛਿਆ ਵੀ ਨੀ ਜਾਂਦਾ।
ਹਾਂ, ਮੈਂ ਸਿੱਧਾ ਪੁੱਛੂੰਗੀ, ਮੈਂ ਕਹੂੰਗੀ ਨਾ ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂ, ਚੱਲ ਇਹ।
ਹੂੰ।
ਤੇ ਸਤਿ ਸ਼੍ਰੀ ਅਕਾਲ, ਹੋਰ ਪੁੱਤ ਕਿਵੇਂ ਆ?
ਜਾਂ ਤੂੰ ਕਹਿ ਦੀ ਮਾਸੀ ਸਤਿ ਸ੍ਰੀ ਅਕਾਲ ਹਨਾ, ਤੂੰ ਐਂ ਹੈਂ।
ਹਾਂ, ਇਹ ਕਹੂਗੀ।
ਹਾਂ, ਮੈਂ ਕਹੂੰਗੀ ਮਾਸੀ ਸਤਿ ਸ਼੍ਰੀ ਅਕਾਲ।
ਹਾਂ। ਹਾਂ ਗੁਲਾਬੋ, ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਗੁਲਾਬੋ, ਮੈਂ ਤੈਨੂੰ ਐਂ ਪੁੱਛਦੀ ਸੀ ਵੀ ਜਿਹੜਾ ਉਹ ਲੋਨ ਦੇ ਵਾਸਤੇ ਬੰਦੇ ਭੇਜੇ ਸੀ ਤੁਹਾਡੇ ਘਰੇ, ਹੋ ਗਿਆ ਤੁਹਾਡਾ ਲਾਉਣਾ?
ਨਹੀਂ ਮਾਸੀ ਜੀ, ਉਹ ਤਾਂ ਬਸ ਆ ਕੇ ਫੋਟੋਆਂ ਖਿੱਚ ਕੇ ਵਗ ਗਏ, ਉਹਨਾਂ ਸਾਨੂੰ ਕੋਈ ਰਾਹ ਸੂਝ ਨਹੀਂ ਦਿੱਤੀ ਹੈਗੀ।
ਫੋਟੋਆਂ ਕਾਹਦੀਆਂ ਲੈ ਗਏ?
ਕੋਠੀ ਦੀਆਂ, ਕੋਠੀ ਦੀਆਂ, ਕੋਠੀ ਦੀਆਂ।
ਕੋਠੀ ਦੀਆਂ।
ਕੋਠੀ ਦੀਆਂ? ਕੋਠੀ ਦੀਆਂ ਫੋਟੋਆਂ?
ਹੂੰ।
ਕੋਠੀ ਦੀਆਂ ਫੋਟੋਆਂ ਕੀ ਕਰਨਾ ਸੀ ਉਹਨਾਂ ਨੇ?
ਉਹ ਕੀ ਕਰਨੀਆਂ ਸੀ ਕੋਠੀ ਦੀਆਂ ਫੋਟੋਆਂ ਉਹਨਾਂ ਨੇ?
ਕੀ ਕਰਨੀ ਸੀ?
ਲੋਨ ਕਰਾਉਣਾ ਸੀ।
ਤੂੰ ਦੱਸ ਕੀ ਕਰਨੀ ਹੈ?
ਤੇ ਲੋਨ ਕਰਾਉਣਾ ਸੀ।
ਅੱਛਾ, ਕੋਠੀ ਤੇ ਲੋਨ ਕਰਾਉਣਾ ਸੀ। ਗੁਲਾਬੋ, ਕੋਠੀ ਤਾਂ ਕਿਰਾਏ ਤੇ ਆ ਉਹ।
ਉਹ ਤਾਂ ਜੀ ਦੇਖੋ ਮੈਨੂੰ ਨਹੀਂ ਪਤਾ, ਉਹ ਤਾਂ ਹੁਣ ਮੱਘਰ ਨੂੰ ਹੀ ਪਤਾ ਹੈ, ਮੱਘਰ ਨੂੰ ਕਹਤਾ ਮੱਘਰ ਨਾਮ ਲਿਆ ਕਰ ਉਹਦਾ ਮੈਂ।
ਹਾਂ ਹਾਂ ਹਾਂ, ਉਹ ਤਾਂ ਮੱਘਰ ਜੀ ਨਹੀਂ ਪਤਾ।
ਚੱਲ ਠੀਕ। ਉਹ ਤਾਂ ਮੱਘਰ ਜੀ ਨੂੰ ਪਤਾ ਜਾਂ ਤਾਂ ਜੀ ਕਾਲ ਹੁੰਦਾ ਮੱਘਰ ਦਾ।
ਕੁਛ ਆ ਪਰ ਕਹਦੇ ਕਹਤੇ
ਫਿਰ ਚੰਗਾ ਐਂ ਕਰ।
ਉਹ ਤਾਂ ਉਹਨਾਂ ਨੂੰ ਹੀ ਪਤਾ ਆ।
ਉਹਨਾਂ ਨੂੰ ਹੀ ਪਤਾ।
ਹੈਂ ਗੁਲਾਬੋ, ਇੱਕ ਹੋਰ ਨੇ ਲਾਉਣ ਵਾਲੇ ਬੰਦੇ ਭੇਜਿਆ ਉਹਨਾਂ ਨੇ ਤੁਹਾਡੇ ਕੋਲੇ?
ਨਹੀਂ ਨਹੀਂ, ਤੁਸੀਂ ਰਹਿਣ ਦਿਓ, ਹਜੇ ਤਾਂ ਉਹਦਾ ਨਹੀਂ ਕੁਝ ਬਣਿਆ ਨਾ।
ਹਾਂ ਹਾਂ, ਨਹੀਂ ਤੁਸੀਂ ਰਹਿਣ ਦਿਓ, ਕਿ ਮੈਂ ਇਕੱਲੀ ਹਾਂ ਘਰੇ, ਜਦੋਂ ਉਹ ਆ ਗਿਆ
ਅੱਛਾ।
ਹਾਂ, ਨਹੀਂ ਤੁਸੀਂ ਰਹਿਣ ਦਿਓ, ਹਜੇ ਨਾ ਭੇਜੋ, ਹਜੇ ਮੈਂ ਇਕੱਲੀ ਆ ਘਰੇ।
ਫੇਰ ਦੇਖਾਂਗੇ। ਜਾਂ ਫਿਰ ਕਹਿ
ਮੈਂ ਕਹੂੰਗੀ ਨਾ ਇਕੱਲੀ ਆ ਘਰੇ, ਕਿਉਂ ਮੱਘਰ ਕਿੱਥੇ ਆ?
ਤੇ ਬਾਕੀ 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 ਤੂੰ ਕਹਿੰਦੀ ਕਹਿ ਹੁਣ ਤਾਂ ਫਿਕਰ ਨਾ ਕਰੋ, ਹੁਣ ਤਾਂ ਮੈਂ ਆਪਦੀ ਲੋਨ ਲੈ ਲੂੰਗੀ, ਮੇਰੇ ਪ੍ਰੂਫ ਬਣੀ ਜਾਂਦੇ ਆ।
ਹਾਂ। ਆਪਦੇ ਪ੍ਰੂਫ ਬਣੀ ਜਾਂਦੇ ਨੇ ਕਿ ਉਹਦੇ ਲੋਨ ਲੈ ਲੂੰਗੇ।
ਸਰਪੰਚ ਉਹਦੇ ਅਪਲਾਈ ਕਰਾਇਆ ਸੀ ਆਧਾਰ ਕਾਰਡ।
ਠੀਕ ਹੈ, ਠੀਕ ਹੈ, ਚੱਲ ਕੋਈ ਨੀ।
ਕਰਤਾ ਕਹੂਗਾ ਮੇਰਾ ਆਧਾਰ ਕਾਰਡ।
ਹੈ,
ਕਰਤਾ ਕਹੂਗਾ ਮੇਰਾ ਆਧਾਰ ਕਾਰਡ।
ਕਦ ਤੱਕ ਆਊਗਾ ਆਧਾਰ ਕਾਰਡ ਮੇਰਾ?
ਉਹ ਬਸ ਉਹ ਤੂੰ ਕਹਦੀ ਵੀ ਉਹ ਕਰਿਆ ਸੀ।
ਚੱਲ ਕੋਈ ਨਹੀਂ, ਹਾਂ
ਪੁੱਛਦੀ ਆ।
ਪਤਾ ਨਹੀਂ।
ਸਰਪੰਚ ਤੇਰਾ ਆਧਾਰ ਕਾਰਡ ਬਣਵਾ ਦੂਗਾ, ਕਰਾ ਲਈ ਲੈਣ ਪੁੱਤ, ਚੰਗਾ।
ਇੰਨਾ ਕਹਿ ਕੇ ਚੱਲ ਕੋਈ ਨਾ ਕਰਾ ਲੈ, ਜੇ ਨਾ ਵੀ ਹੋਇਆ ਹੱਲ ਤਾਂ ਮੈਨੂੰ ਦੱਸੀ, ਇੱਕ ਹੋਰ ਵੀ ਹੈ ਮੇਰੇ ਕੋਲ।
ਠੀਕ।
ਚੱਲ
ਮੈਂ ਸੱਚੀ ਆਧਾਰ ਕਾਰਡ ਕਢਵਾਉਣਾ ਆਪਣਾ।
ਫੜਾ ਦੇ।
ਉਰੇ ਤੋਂ ਅੱਜ
ਅੱਜ ਨਹੀਂ ਨਿਕਲਣਾ, ਅੱਜ ਟਾਈਮ ਨਹੀਂ ਹੈਗਾ।
50 ਰੁਪਏ ਮਿੰਟ ਲੱਗਣੇ, 2 ਮਿੰਟ।
ਉਹ ਗੂਠਾ ਗੂਠਾ ਲੱਗ ਕੇ ਟਾਈਮ ਲੱਗਦਾ, ਗੂਠਾ
ਕਿਰਾਇਆ ਲੱਗ ਗਿਆ ਜੀ।
ਹੈ?
ਲੱਗ ਕੇ।
ਤੂੰ ਸੱਚ ਵੀ ਉਰੇ ਆਇਆ ਨਾ, ਸੱਚ ਵੀ ਉਰੇ ਬਣਾ ਲਿਆ ਆਧਾਰ ਕਾਰਡ।
ਕਿਰਾਇਆ ਲਾ ਕੇ ਆਈ ਆ ਮੈਂ, ਕਿਰਾਇਆ ਲਾ ਕੇ ਆਈ ਆ ਅੱਜ ਮੈਂ। ਕਿਰਾਇਆ ਬੱਸ ਦਾ, ਆਧਾਰ ਕਾਰਡ ਮੈਂ ਭੁੱਲ ਆਈ ਸੀ ਘਰੇ।
ਅੱਛਾ
ਕੋਈ 180 ਲੱਗੇ।
ਚੱਲ ਆ ਜਾ।
ਚੱਲ ਕੋਈ ਨਹੀਂ।
ਰੈਡੀ?
ਧੱਕਾ ਨਾ ਕਰੋ।
ਹਾਂ, ਐ ਮੈਂ ਧੱਕਾ ਉਹ ਚੱਲ।
ਹਾਂ, ਇਹ ਇੱਥੇ ਆ ਕੇ ਡਾਇਲੌਗ ਬੰਦ ਕਰ ਦਿਓ ਚੰਗਾ, ਉਰੇ ਆ ਕੇ।
ਹਾਂ, ਕੋਈ ਨਾ, ਕੋਈ ਨਾ,
ਇੱਥੇ ਮੈਂ ਦੋ ਡਾਇਲੌਗ ਆਪ ਬੋਲੂੰਗਾ, ਇੱਥੇ ਆ ਕੇ ਬੰਦ ਕਰ ਦਿਓ,
ਓਏ ਮੈਨੂੰ ਧੱਕਾ ਜਿਹਾ ਲਾਈ ਜਾਂਦਾ ਹੁਣ।
ਕੋਈ ਨਾ।
ਆਪਦੇ ਹਿਸਾਬ ਨਾਲ ਰੱਖਿਓ।
ਹੁਣ ਪਹਿਲਾ ਡਾਇਲੋਗ ਸਾਡੇ ਨੇ,
ਹਾਂ, ਪਹਿਲਾਂ ਮੈਂ ਕੁਝ ਨਹੀਂ ਬੋਲਦਾ। ਹਾਂ, ਮੈਂ ਉਰੇ ਆ ਕੇ ਬੋਲੂੰਗਾ, ਇੱਥੇ ਆ ਕੇ ਬੋਲੂ ਨਾ ਡਾਇਲੌਗ, ਇਹ ਇੱਥੇ ਬੰਦ ਕਰ ਦੇਣਗੇ।
ਇਹ ਮੈਨੂੰ ਧੱਕਾ, ਇਹ ਉਰੇ ਆ ਕੇ ਨਾ ਮੈਨੂੰ ਧੱਕਾ ਜਿਹਾ ਫੇਰ ਲਾਈ ਜਾਂਦਾ। ਅਸੀਂ ਸਾਇਲੈਂਟ ਰਹਾਂਗੇ।
ਉਵੇਂ ਕਰਾਂਗੇ ਆਪਾਂ ਸੀਨ।
ਹਵਾ ਲਿਆਓ ਮਾੜੀ ਜੀ।
ਚਲੋ ਪਹਿਲਾਂ ਆਹ ਕਰ।
ਕੋਈ ਨਹੀਂ।
ਐਂ ਕੀ ਹੈ?
ਹਾਂ, ਇੱਕ ਦੀ ਕਰ ਦਾਂਗੇ ਸਾਰਾ। ਹੁਣ ਤੁਸੀਂ ਤੁਹਾਡਾ ਕੀ ਸੀਨ ਲੱਗ ਰਿਹਾ ਇੱਧਰ? ਤੇ ਇਹਨਾਂ ਨੇ ਹਵਾ ਲਿੱਤੀ ਹੁੰਦੀ।
ਇਹ ਮੰਨ ਲੈ ਦੇਖ ਇੱਧਰ ਦੇਖ ਬਈ, ਉਹ ਇਧਰੋਂ ਆਏ ਤੁਸੀਂ ਹਨਾ, ਉਹ ਸਰਪੰਚਾ ਹਨਾ, ਮੈਂ ਇਧਰੋਂ ਹਾਂ ਮੈਂਬਰਾ ਕੀ ਗੱਲ ਹੋ ਗਈ? ਅੱਛਾ ਆ ਤੂੰ ਲਈ ਫਿਰਦਾ ਇਹਨਾਂ ਨੂੰ ਓਏ, ਰਾਤ ਮੇਰੇ ਕੋਲੇ ਸੀ।
ਹਾਂ,
ਅੱਛਾ ਉਹ ਤੁਸੀਂ ਮਿਲੇ ਦਾ ਤੂੰ ਕਹਿੰਦੇ ਇਹਦੇ
ਤੁਸੀਂ ਮਿਲ ਤਾਂ ਗਏ ਸੀ ਓਏ।
ਉਹ ਮਿਲ ਤਾਂ ਗਏ ਸੀ, ਫੇਰ ਆ ਗਏ ਜੀ। ਇਹ
ਲੈ ਮੈਂਬਰਾ ਮੈਂ ਤਾਂ ਪੈਗ ਵੀ ਲਵਾਇਆ ਇਹਨਾਂ ਨੂੰ।
ਨਾਲ ਭੁਜੀਆ ਵੀ ਖਵਾ ਦੇਣਾ ਸੀ।
ਮੈਨੂੰ ਪਹਿਲਾਂ ਹੀ ਪਤਾ ਸੀ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਨਾ ਇਹੋ ਜਿਹੇ ਕੱਪੜੇ ਪਾ ਕੇ ਵੀ ਦੇਖ ਲੈ ਦਾਰੂਆਂ ਪੀਂਦੇ ਆ, ਨਸ਼ੇ ਕਰਦੇ ਆ।
ਨਾ ਤੂੰ ਅਜੇ ਨਹੀਂ ਆਈ।
ਹਾਂ, ਚੱਕ ਲਈ ਸਾਰਾ, ਇਹ ਚੱਕਣ ਦੇ ਮੈਟਰ
ਤੂੰ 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 ਕਹਿ ਦੀ ਇਹ ਕਦੋਂ
ਇਹਦਾ ਮੋਟਰਸਾਈਕਲ ਮੇਰਾ ਹੈ,
ਦੇਖੀ ਕੌਣ ਆਇਆ।
ਨਹੀਂ। ਰਾਤ ਮਿਲ ਤਾਂ ਗਏ ਸੀ, ਪਰ ਸਾਡਾ ਕੰਮ ਤਾਂ ਫਿਰ ਵਿੱਚ ਰਹਿ ਗਿਆ, ਇਹ ਛੱਡ ਕੇ ਭੱਜਿਆ।
ਆਹ ਖੋਲ ਕਾਲਾ ਕਿੱਥੋਂ ਖੋਲਤਾ ਦੇ ਪਹਿਲਾਂ।
ਮੇਰਾ ਮੋਟਰਸਾਈਕਲ ਹੈ।
ਉਹ ਤੂੰ ਲਾ ਦਿੰਦਾ ਮੋਹਰ।
ਉਹ ਮੋਹਰ ਨਹੀਂ,
ਜਾਂਦਾ ਇਹ ਤਾਂ ਜਾਂਦਾ ਹੈ, ਛੱਡ ਕੇ ਆਉਂਦਾ।
ਪਰਚੀ ਮੈਂ ਜੇ ਕਰ ਦੂੰਗਾ। ਹਾਂ ਓਏ, ਕਣਕ ਵਾਲੀ ਪਰਚੀ ਨਹੀਂ ਓਏ, ਇਹਦੀ ਪਰਚੀ ਉੱਤੋਂ ਕੱਟੀ ਹੋਈ ਐ, ਐਂ ਚੱਕ ਦੇ।
ਪਰਚੀ ਕਣਕ ਲੈਣੀ ਆ ਤੁਸੀਂ? ਫਿਰ ਜਦੋਂ ਉੱਤੋਂ ਮੋਦੀ ਤੋਂ ਕਟਾ ਲਏ, ਫਿਰ ਇਹਦੀ ਕੀ ਲੋੜ ਆ?
ਓਏ ਕਿਹੜਾ ਮੋਦੀ ਯਾਰ?
ਜਿਆਦੇ ਆਖਣ ਨਾ, ਮੈਂਬਰ ਕਹਿੰਦੇ ਆ ਮੈਨੂੰ।
ਹਾਂ,
ਚੱਲਣ ਦੇ, ਚੱਲਣ ਦੇ ਗੱਡੀ, ਕੋਈ
ਠੀਕ ਹੈ ਤੇ ਇਹ ਤੋਂ ਬਾਅਦ ਤੂੰ ਜਦੋਂ ਆਇਆ ਮੈਂ ਕਿਹਾ ਪੈਗ ਲਾਇਆ ਸੀ, ਨਾਲੇ ਤੂੰ ਮੈਨੂੰ ਵੀ ਕਹੇ ਅੱਛਾ ਇਹਨਾਂ ਨੂੰ ਲਵਾਤਾ ਕੱਲੇ ਕੱਲੇ।
ਹਾਂ ਮੈਂ ਓਏ
ਮੈਨੂੰ ਛੱਡਤਾ
ਉਹ ਮੈਂ ਕਾਹਨੂੰ ਲਵਾਇਆ, ਇਹਦਾ ਮੇਰੇ ਸਾਲ ਦੇ ਐਕਟਿੰਗ ਦਾ ਐਡਾ ਕੀੜਾ ਨਾ, ਉੱਥੇ ਜਾ ਕੇ ਮੇਰੇ ਕੋਲ ਦੰਦ ਕੱਢੀ ਜਾਣਾ ਕਿ
ਇਹੀ ਆ ਗਏ।
ਹਾਂ।
ਹਾਂ ਲੈ ਇਹਨੂੰ ਪਤਾ ਨਹੀਂ ਕੀ ਹੋਇਆ।
ਨਾ। ਸਰਪੰਚ ਮੇਰੇ ਨਾਲੋਂ ਤੈਨੂੰ ਇਹ ਪਿਆਰੇ ਹੋ ਗਏ ਬਹਿਰੂਪੀਏ।
ਮੈਂ ਸੁੱਤੇ ਪਏ ਦੇ ਉੱਤੇ ਚੜੇ।
ਐਂ ਕਹਦੀ ਚੰਗਾ ਸਰਪੰਚ, ਮੇਰੇ ਨਾਲੋਂ ਤੈਨੂੰ ਇਹ ਪਿਆਰੇ ਹੋ ਗਏ ਬਹਿਰੂਪੀਏ।
ਉਹ ਤੂੰ ਯਾਰ ਸਾਰੀਆਂ ਗੱਲਾਂ ਛੱਡ, ਇਹਨਾਂ
ਇਹਨਾਂ ਨੂੰ ਪਰਮਿਸ਼ਨ ਦੇ
ਭੋਲੇ ਬੰਦੇ ਨੇ, ਭੋਲੇ ਬੰਦੇ ਨੇ,
ਨੂੰ ਪਰਮਿਸ਼ਨ ਦੇ, ਆਪਣੇ ਪਿੰਡ 'ਚ ਜਵਾਕ ਖੇਡ ਲੱਗ ਜਾਣਗੇ ਯਾਰ।
ਹਾਂ ਅੱਛਾ
ਹੈਂ
ਇਹ ਭੋਲੇ ਬੰਦੇ ਨੇ ਤਾਂ ਸੜਕ ਤੇ ਲੀੜੀ ਜਾਂਦਾ ਸੀ।
ਹਾਂ
ਹੋਰ
ਠੀਕ ਹੈ, ਪਰਮਿਸ਼ਨ ਦੇ ਤਾਂ ਦਿੱਤੀ, ਹੁਣ ਇਹਨਾਂ ਨੂੰ ਹੋਰ ਚੈੱਕ ਕੱਟ ਕੇ ਦੇਵਾਂ।
ਮੈਂ ਬਹਿ ਗਿਆ ਸੀ ਉੱਥੇ।
ਓਏ ਜਵਾਕ ਖੇਡ ਲੱਗੇ ਰਹਿਣਗੇ, ਡਰਾਮਾ ਕਰਨਾ ਇਹਨਾਂ ਨੇ।
ਹਾਂ ਨਾਲੇ ਹੁਣ ਇਹ ਟਾਈਮ ਜਾ ਗਿਆ ਹਨਾ,
ਆ ਇਹਨਾਂ ਦੀ ਬਹੀ ਜੀ ਤੇ ਲਾ ਮੋਰ,
ਹਾਂ,
ਇਹ ਵਧੀਆ।
ਹਾਂ, ਇਹ ਜਦੋਂ ਐਂ ਕਹਿੰਦਾ ਨਾ ਡਰਾਮਾ ਕਰਨਾ ਨਾ ਚਿੱਤਰ ਚਿੱਤਰ, ਮੈਂ ਇਹਦੇ
ਆ ਬਹੀ ਜੀ ਲਈ ਫਿਰਦੇ ਲਾ ਮੋਰ ਇਹਨਾਂ ਦੀ।
ਐ ਤੇ ਲਾ ਦੇ ਯਾਰ।
ਨਹੀਂ, ਮੈਂ ਇਹਦੇ ਕੋਲ ਜਿਹੜਾ ਡਰਾਮਾ ਤਾਂ ਹੁਣ ਤੈਨੂੰ ਦੱਸ ਦਿਆਂ ਸੀ ਜਿਹੜਾ ਕਰਨਾ।
ਸਰਪੰਚ ਨਹੀਂ ਐ ਤੂੰ ਕਹਿਦੀ ਉਹ ਕੋਟਾ ਚੱਕੀ
ਉਹ ਹਜੇ
ਉੱਥੇ ਉੱਥੇ ਗੱਲ ਕਰ ਜਾਂਦੀ
ਤੁਰੇ
ਨਾ ਬੋਲੋ ਹੈ।
ਏ, ਇਹਨਾਂ ਨੇ ਗੱਲ ਕਰ ਲਈ
ਮਿਰਚਾਂ ਵਾਲਾ ਪਾਸਾ ਲੈ ਆਈ ਕੰਗਾ ਲੋਕ
ਕੀ ਚੀਜ਼
ਵੀ ਜਿਵੇਂ ਕਰਦਾ ਉਵੇਂ ਕਰ ਲੈਣ ਦੇ।
ਤੁਰੀ ਆਈ ਕੈਮਰੇ 'ਚ ਲਵਾਂਗੇ
ਉਹ ਮੈਂ ਇਹਨੂੰ ਕੰਨ 'ਚ ਐ ਖੁਸਰ ਫੁਸਰ ਕਰਤੀ ਇਹਦੇ
ਉਹ ਹੁਣ ਕਹਾਂਗੇ ਉਹ
ਅੱਛਾ,
ਕੰਨ 'ਚ।
ਉੱਥੇ ਮੈਂ ਇੱਥੇ ਵੇ ਕੀ ਸੀਗਾ, ਅਸੀਂ ਉੱਥੋਂ ਪੀ ਕੇ ਆ ਗਏ ਸੀਗੇ ਨਾ, ਉਹ ਮੈਂ ਰੁੱਸਿਆ ਬੈਠਾਂਗਾ ਵੀ ਮੈਂ ਤਾਂ ਜਾਂਦਾ ਨਹੀਂ ਸਰਪੰਚ ਦੇ ਘਰੇ।
ਹਾਂ ਹਾਂ
ਇਹ ਕਹਿੰਦਾ ਚੱਲ ਜੇ ਉਰੋਂ ਜਾਵਾਂਗੇ ਫੇਰ ਹੀ ਆਪਾਂ ਗਾਹਾਂ ਕੰਮ ਕਰਾਂਗੇ ਆਪਦਾ।
ਹਾਂ ਹਾਂ
ਤੇ ਮੈਂ ਕਿਹਾ ਮੈਨੂੰ ਡਰ ਲੱਗਦਾ ਘੋਟਣਾ ਤੋਂ, ਉਹ ਉਹਦੇ ਮਰੇ ਜੀ ਥਾਵੇਂ ਨਾ ਬੈਠਿਆ ਜਾਂਦਾ ਨਾ ਹੋਰ ਵੀ ਮੈਥੋਂ, ਮੈਂ ਤਾਂ ਨਹੀਂ, ਮੈਂ ਤਾਂ ਚੱਲ ਨਹੀਂ ਸਕਦਾ।
ਹਾਂ।
ਉਹ ਕਹਿੰਦਾ ਕੁਛ ਨਹੀਂ ਹੁੰਦਾ, ਕੇਰਾ ਜਾਣਾ ਪਊ। ਮੈਂ ਤਾਂ ਲੇਟ ਗਿਆ, ਮੈਂ ਤਾਂ ਜਾਂਦਾ ਨਹੀਂ।
ਇਹਨੇ ਐ ਕਹਤਾ ਵੀ ਸ਼ਕਤੀ ਆਪਣੇ ਸਾਰੇ ਖਤਮ ਹੋ।
ਸੜਕ ਤੇ ਲਟਾਈ ਦੀ,
ਹਾਂ, ਮੈਂ ਬੈਠ ਗਿਆ ਸੜਕ ਤੇ ਵੀ ਮੈਂ ਤਾਂ ਜਾਂਦਾ ਨਹੀਂ।
ਬੈਠ ਗਿਆ
ਸੜਕ ਤੇ ਕੱਢ ਕੇ ਲਿਆ।
ਇੱਥੇ ਆ ਗਲੀ 'ਚ
ਨਾ ਉਹ ਟੀ ਪੁਆਇੰਟ ਤੇ।
ਅੱਛਾ, ਓਕੇ, ਫਿਰ?
ਇਹ ਬਹਿ ਗਿਆ।
ਤੇ ਮੈਂ ਇਹ ਤੇ ਇਹ ਆ ਗਿਆ, ਕਹਿੰਦਾ ਜਾਣਾ ਤਾਂ ਪਊਗਾ। ਕਹਿੰਦਾ ਵੀ
ਉਹ ਮੈਂ ਨਾਟਕ ਕੰਪਨੀ ਤੁਹਾਡਾ ਕੰਮ ਅਜੇ ਬਣਿਆ ਨਹੀਂ ਮਾਂ।
ਸ਼ਕਤੀਆਂ ਵਾਲੀ ਗੱਲ ਵੀ ਕਰੀ ਐ ਨੇ।
ਵੀ ਇਹਨੂੰ ਐ ਲੱਗੇ ਵੀ ਨਾਟਕ ਹੀ ਕਰੀ ਜਾਂਦੇ ਨੇ ਇਹ।
ਅੱਛਾ ਫੇਰ? ਅੱਛਾ, ਫੇਰ?
ਉਹ ਕਹਿੰਦਾ ਤੁਹਾਡਾ ਕੰਮ ਨਹੀਂ ਬਣਿਆ ਵੀ
ਇਹ ਕਹਿੰਦੇ ਮਿਲਿਆ ਨਹੀਂ। ਮੈਂ ਤੁਹਾਨੂੰ ਦੱਸਿਆ ਸੀ ਉਹਦੇ ਘਰ ਕਹਿੰਦਾ ਗਏ ਸੀ ਉਹ ਮਗਰ ਪੈ ਗਈ।
ਗਏ ਸੀ ਮਾਂ ਭਾਈ, ਉਦੋਂ ਉਹਦੀ ਘਰ ਵਾਲੀ ਮਗਰ ਪੈ ਗਈ ਘੋਟਣਾ ਲੈ ਕੇ,
ਮੈਂ ਅੱਛਾ ਮਗਰ ਪੈ ਗਈ, ਲੈ ਫਿਰ ਮੇਰੇ ਨਾਲ ਚੱਲੋ, ਮੈਂ ਕਰਾ ਕੇ ਲਿਆਉਣਾ ਤੁਹਾਡਾ ਕੰਮ।
ਮੈਂ ਤੂੰ ਨਾ ਮਰਵਾ ਦੀ।
ਇਹ ਕਹਿੰਦੇ ਮਾਰੂਗੀ। ਮਾਂ ਮੇਰੇ ਹੁੰਦੇ ਨਹੀਂ ਮਾਰਦੀ, ਮੇਰੀ ਜ਼ਿੰਮੇਵਾਰੀ ਆ।
ਅੱਛਾ,
ਇੰਨੀ ਗੱਲ ਕਹਿ ਕੇ ਅਸੀਂ ਇਹਦੇ ਮਗਰ ਆ ਗਏ।
ਬਾ ਠੀਕ ਆ, ਇੱਥੇ ਹੋਊਗੀ ਗੱਲ। ਇਹ ਕੋਈ ਚੱਲ ਯਾਰ ਡਰਾਮਾ ਇਹ ਜਿਹੜੀ ਕਿ ਕੀ ਕਰੀ ਜਨਾਬ, ਜੋ ਮਰਜ਼ੀ ਕਹੀ ਜਾਂਦੇ ਆ,
ਆਪਣਾ ਕੰਮ ਬਣਨਾ
ਹਾਂ, ਆਪਣਾ ਕੰਮ ਬਣ ਰਿਹਾ ਨਾ
ਓਏ
ਹਾਂ,
ਆਪਣਾ।
ਚਿੱਤਰਗੁਪਤ ਚੁੱਪ ਰਹੇ, ਜਿਹੜਾ ਕੋਈ ਮਰਜ਼ੀ ਕਹੇ ਨਾ ਆਪਣਾ ਕੰਮ।
ਆਪਾਂ ਆਪਦਾ
ਜਿਵੇਂ
ਹਾਂ
ਜਿਹੜਾ ਟਾਈਮ ਵਧਿਆ ਸੀ ਕਦੇ ਉਹਨਾਂ ਟਾਈਮ ਪੂਰਾ ਹੋਣ ਦੇ।
ਜਿਹੜਾ ਇਹ ਬਰੂਪੀਏ ਜਿਹੜਾ ਕੁਛ ਸਮਝ ਜਾਂਦੇ ਆ, ਸਮਝ ਲੈਣ ਦੇ।
ਹਾਂ ਹਾਂ, ਸਮਝ ਲੈਂਦੇ ਹਾਂ।
ਹੁਣ ਮੈਂ ਸਮਝ ਗਿਆ, ਜਿਵੇਂ ਇਹ ਚੱਲਣਗੇ ਉਵੇਂ ਹੀ ਆਪਾਂ ਚੱਲਾਂਗੇ।
ਹਾਂ, ਨਾਲੇ ਆਪਦਾ ਰੋਬ ਜਾਂ ਨਾ ਆਪਦੇ ਕੋਲ ਹੀ ਰੱਖਿਓ, ਉਹਦੇ ਤੁਹਾਡੇ ਰੋਬ ਨਹੀਂ।
ਹਾਂ
ਤੂੰ ਇਹਨੂੰ ਕਹਿੰਦਾ ਕਿ ਦੰਦ ਨਾ ਕੱਢੋ, ਬਸ ਤੁਹਾਡੇ ਦੰਦ ਮਰਵਾਉਂਦੇ ਆ।
ਹਾਂ, ਦੰਦ ਜੇ ਨਾ ਕੱਢੋ।
ਉਹ ਉੱਥੇ ਦਾ ਵਜਾ ਐ ਨਾ ਕਰਦੇ ਤੂੰ ਜਨਾਬ।
ਮੈਂ ਕੋਲ ਆਹੀ ਤਾਂ ਮਰਵਾਉਂਦੇ ਆ
ਤੁਸੀਂ ਕਦੇ
ਤੂੰ ਕਹਿੰਦਾ ਕਿ ਦੰਦ ਨਹੀਂ ਕੱਢਣੇ, ਉਹ ਦੰਦ ਨਹੀਂ ਕੱਢ ਰਿਹਾ।
ਨਾ। ਹੁਣ ਕੀ ਹੋ ਗਿਆ ਨਾ ਪੁੱਛ, ਹੁਣ ਕੀ ਹੋ ਗਿਆ, ਹੁਣ ਹੱਸਣ ਵਾਲੀ ਕੀ ਗੱਲ ਹੈ?
ਹਾਂ ਹਾਂ,
ਕਹਦੇ ਮੈਂ ਕਾਰਨ ਬਣਾਉਣਾ, ਕਹਦੇ ਮੈਂ ਕਾਰਨ
ਆਹ ਕਰੀ ਵੀ ਯਾਰ।
ਜਦੋਂ ਇਹਦੇ ਦਿਮਾਗ
ਬਣਾਉਣਾ।
ਮੈਂ ਪਤਾ ਕੀ ਆ, ਮੈਂ ਅਜੇ ਦੱਸੀ ਜਾਂਦਾ ਹੂੰਗਾ ਵੀ ਆ ਕਾਰਨ ਬਣਾਉਣਾ।
'ਚ ਨਹੀਂ, ਐ ਨਹੀਂ,
ਮੈਂ ਨਾ ਨਾ ਮੇਰੀ ਗੱਲ ਤਾਂ ਸੁਣ ਲੈ।
ਇਹ ਉਧਰ ਪਈ ਆ ਬਾਗਲ ਚ।
ਐ ਨਹੀਂ, ਐ ਨਹੀਂ, ਇਹ ਨਾ ਤੂੰ ਐ ਪਾ ਦੇਂਗਾ।
ਹਾਂ, ਇਹ
ਇਹ ਤੇ
ਮੈਂ ਇਹ ਹੋਊਗਾ ਕੀ ਪਾਏ ਤੋਂ ਇਹ ਐ ਪੈਰ ਰੱਖੂ ਬੁਲਾਉਣੇ ਆ,
ਇੱਧਰ ਪਈ ਆ।
ਤੂੰ ਮੇਰੀ ਗੱਲ ਸੁਣ।
ਇਹ ਪਾਊਗਾ ਇਹ ਆਪ। ਅੱਬਰ ਨਹੀਂ ਬੈਠ ਸਕਦਾ ਨਾ ਮੇਰੇ ਤਾਂ ਮਹਾਰਾਜ ਹੈ।
ਹੁਣ ਤੂੰ ਕੀ ਸੋਚਦਾ ਪਿਆ ਤੂੰ?
ਮੈਂ ਤਾਂ ਐ ਸੋਚੀ ਜਾਂਦਾ ਜੀ।
ਆ ਬਾਕੀ ਠੀਕ ਸੀਗਾ, ਬਾਕੀ ਠੀਕ ਸੀਗਾ।
ਬਚ ਗਏ ਤੇ। ਹਾਂ, ਬਕਵਾਸ ਨਹੀਂ ਕਰਦੇ ਮਹਾਰਾਜ, ਬਕਵਾਸ ਬੇਸ਼ੱਕ ਹੈਗੇ ਆ, ਐਂ ਕਹਿੰਦੀ, ਪਰ ਬਕਵਾਸ ਕਰਦੇ ਨਹੀਂ।
ਹਾਂ
ਚੱਲ
ਇਹਦਾ ਮਹਾਰਾਜ ਦਾ ਉਵੇਂ ਦਿਲ ਨਹੀਂ ਆਇਆ, ਦਿਲ ਤਾਂ ਇਹਨਾਂ ਦਾ ਇਹ ਆਇਆ ਵੀ ਤੁਸੀਂ ਉਮਰ ਘਟਾਉਣੀ ਵਧਾਉਣੀ ਤਾਂ ਨਹੀਂ।
ਹਾਂ, ਇਹ ਭਾਈ ਉਹ ਹਾਂ, ਕੋਈ ਉਹਦੀ ਇੱਛਾ ਹੋਵੇ।
ਉਹ ਮੈਥੋਂ ਤੂੰ ਨਾ ਉਮਰ ਘਟਾ ਲਈ ਆਪਦੀ ਡੰਡੇ ਖਾ ਕੇ। ਸਰਪੰਚ ਨੂੰ ਪਤਾ ਲੱਗ ਗਿਆ ਨਾ ਮੈਨੂੰ, ਮੇਰੇ ਤੇ ਦਿਲ ਆ ਗਿਆ, ਸਰਪੰਚ ਨੇ ਲੱਤਾਂ ਵੱਢ ਦੇਣੀਆਂ ਨੇ।
ਹਾਂ, ਇਹ ਕਹਿੰਦੇ ਜੀ।
ਨਹੀਂ ਸਮਝਦੇ ਇਹ ਗੱਲ, ਇਹਨਾਂ ਨੂੰ ਹੀ ਕਹਿ ਲੈ।
ਦੋ ਸ਼ਬਦ ਬੋਲੋ ਜੀ, ਅੱਜ ਦਾ ਸ਼ੂਟ ਕਿਵੇਂ ਰਿਹਾ?
ਅੱਜ ਦਾ ਸ਼ੂਟ ਬਹੁਤ ਵਧੀਆ ਸੀ। ਫਿਲਹਾਲ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਰਜਿੰਦਰ ਰੋਜ਼ੀ, Jaggi Sarpanch ਵਿੱਚ ਮੇਰਾ ਕਿਰਦਾਰ ਆ ਸਰਪੰਚਣੀ ਦਾ। ਅੱਜ ਦਾ ਸ਼ੂਟ ਤਕਰੀਬਨ ਤਕਰੀਬਨ ਬਹੁਤ ਵਧੀਆ ਰਿਹਾ। ਅਸੀਂ ਸਾਰਿਆਂ ਨੇ ਇੰਜੋਏ ਕੀਤਾ ਕਿਉਂਕਿ ਅਸੀਂ ਨਵਾਂ ਕੁਝ ਲੈ ਕੇ ਆ ਰਹੇ ਹਾਂ। ਤੇ ਤੁਸੀਂ ਦੱਸਿਓ ਤੁਹਾਨੂੰ ਜਿਹੜਾ ਨਵਾਂ ਆਊਗਾ ਹੁਣ ਇਸ ਵਾਰ ਪਾਰਟ ਤੁਹਾਨੂੰ ਕਿਵੇਂ ਦਾ ਲੱਗਿਆ। ਕਮੈਂਟ ਜ਼ਰੂਰ ਕਰਿਆ ਕਰੋ ਹਰੇਕ ਦੇ ਲਈ ਤੇ ਸ਼ੇਅਰ ਕਰਿਆ ਕਰੋ, ਦੱਬ ਕੇ ਲਾਈਕ ਕਰਿਆ ਕਰੋ ਤਾਂ ਕਿ ਅਸੀਂ ਹੋਰ ਸੋਹਣੇ ਸੋਹਣੇ ਆਈਡੀਆਜ਼ ਤੁਹਾਡੇ ਕੋਲ ਲੈ ਕੇ ਆਈਏ ਤੇ ਆਪਾਂ ਅੱਗੇ ਦੇ ਅੱਗੇ ਵੀਡੀਓਜ਼ ਬਣਾਉਂਦੇ ਰਹੀਏ। Thank you, ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ ਸਾਰੇ। ਲਵ you ਸਾਰਿਆਂ ਨੂੰ ਬਹੁਤ ਸਾਰਾ।
Thank you. 20 second ਕਰ ਹੁਣ। ਬਾਪੂ ਜੀ, ਕਿਵੇਂ ਰਿਹਾ ਅੱਜ ਦਾ ਸ਼ੂਟ?
ਅੱਜ ਦਾ ਵਧੀਆ ਰਿਹਾ। ਵੈਸੇ ਮੇਰੇ ਸੀਨ ਅੱਜ ਦੋ ਹੀ ਹੋਏ ਨੇ, ਐ ਜੇ ਤਾਂ ਅਫਸੋਸ ਹੈ ਵੀ ਯਾਰ ਜੇ ਦੋ ਹੋਰ ਹੋ ਜਾਣ ਤਾਂ ਵਧੀਆ ਗੱਲ ਸੀ। ਹਾਂ, ਵਧੀਆ ਰਿਹਾ, ਮਾਹੌਲ ਠੀਕ ਠਾਕ ਰਿਹਾ।
ਹੋਰ ਕੀ ਖਾਦਾ ਪੀਤਾ?
ਖਾਧਾ ਪੀਤਾ, ਰੋਟੀ ਖਾਧੀ ਰੱਜ ਕੇ ਪੂਰੇ ਨਜ਼ਾਰੇ ਨਾਲ। ਗੋਭੀ ਦੀ ਸਬਜ਼ੀ ਬਣੀ ਸੀ ਸੁੱਕੀ, ਨਜ਼ਾਰੇ ਆ ਗਏ ਰੋਟੀ ਖਾਣ ਦੇ।
ਆਏ ਹਾਏ ਹਾਏ।
ਕੁੱਲ ਮਿਲਾ ਕੇ ਠੀਕ ਹੈ, ਚੜ੍ਹਦੀ ਕਲਾ ਚ ਨਜ਼ਾਰੇ ਆ।
ਉਹ ਕਰਤਾ ਇਹਨਾਂ ਨੇ ਉਹੀ ਕੰਮ ਜਿਹ ਤੋਂ ਸਾਰੇ ਡਰਦੇ ਹੁੰਦੇ ਆ। ਹੋਰ ਓਕੇ ਆ?
ਓਕੇ, ਜਮਾ ਜਮਾ ਠੀਕ ਆ। ਹੁਣ ਛੁੱਟੀ ਕਰਨ ਲੱਗਿਆ ਬਸ।
ਹਾਂਜੀ। ਉਹ ਬਹੁਤ ਹੀ ਮੁਸ਼ਕਲਾਂ ਦੇ ਵਿੱਚੋਂ ਜੂਝ ਕੇ ਆਉਂਦੇ ਹੋਏ ਉਹਨਾਂ ਆਧਾਰ ਲੈ ਇਹਨੂੰ ਕੀ ਹੈ ਤੇ ਦੱਸ ਬਾਬਾ ਆ। ਚੱਕ।
ਗੁਰਪ੍ਰੀਤ ਮੇਰੇ ਉਹ ਪੜਾਉਣ ਗਿਆ ਉੱਥੋਂ ਤੇਰਾ।
ਚੱਕ। ਚੱਕ ਇਹਨੂੰ, ਚੱਕ।
ਇਹ ਉਹ ਕਰਵਾਉਣੇ ਪੈਣਗੇ।
ਬਾਈ ਬੋਲੋ ਨਾ ਹੁਣ ਇੱਕ ਮਿੰਟ। ਹਾਂਜੀ ਮੱਲ ਬ్రో, ਕੀ ਹਾਲ ਚਾਲ?
ਬਹੁਤ ਅੱਛੇ ਜੀ।
ਆ ਤੁਹਾਡੀ ਇੱਕ ਪੱਗ ਤੇ ਕਿੱਕਰਾਂ ਦਾ ਉਹ ਲੱਗਿਆ ਪਿਆ ਫੁੱਲ।
ਅੱਛੀ ਗੱਲ ਹੈ।
ਲੈਮੀਨੇਸ਼ਨ ਓਰੀਜਨਲ ਲੱਗਦਾ ਵੇ ਉਹ।
ਇੱਧਰ ਵੀ ਲੱਗਿਆ।
ਦੱਸਣ ਦਾ
ਨਹੀਂ ਬਾਈ।
ਬਸ ਹੱਥ ਜਿਹਾ ਮਾਰ ਦੋ।
ਕੋਈ ਗੱਲ ਨਹੀਂ।
ਗੁਰਪ੍ਰੀਤ, ਉੱਥੋਂ ਆਧਾਰ ਕਾਰਡ ਨਿਕਲਿਆ।
ਕਬੀਲਦਾਰ ਬੰਦੇ ਦਾ ਹੀ ਹੁੰਦਾ।
ਹੋਰ ਠੀਕ ਹੋ?
ਹਾਂ, ਦਾਗ ਨਾ ਲੱਗੇ ਬਸ।
ਵਾਹ, ਉਹ ਹੋ ਗਿਆ ਬਸ ਸਾਫ ਹੋ ਗਿਆ।
ਚੱਲ ਕੁੜੀਏ ਫਿਰ।
ਹੋਰ ਸੁਣਾਓ?
ਵਧੀਆ। ਕੋਈ ਦੋ ਸ਼ਬਦ ਅੱਜ ਦੇ ਦਿਨ ਵਾਸਤੇ?
ਬਹੁਤ ਵਧੀਆ ਜੀ। ਦਿਨ ਕੋਈ ਵੀ ਚੜ੍ਹ ਜੇ ਅੱਛਾ ਹੁੰਦਾ। ਦਿਨ ਕੋਈ ਵੀ ਚੜ੍ਹ ਜੇ ਅੱਛਾ ਹੁੰਦਾ ਸਾਰਿਆਂ ਲਈ, ਪਰ ਆਪਾਂ ਆਪਦੀ ਥਿੰਕਿੰਗ ਹੈ ਮੰਨਣਾ ਨਾ ਮੰਨਣਾ।
ਇਹਨੂੰ ਬਾਰੀ ਕਾਲੀ ਰਹਿੰਦੀ ਹੈ।
ਤੇ ਤੁਸੀਂ ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਥੱਕੇ ਤਾਂ ਨਹੀਂ ਅੱਜ?
ਨਾ ਨਾ ਜੀ, ਥੱਕਣ ਦਾ
ਅੱਜ ਬਹੁਤ ਭਕਾਈ ਹੋਈ ਹੈ ਮੈਨੂੰ ਲੱਗਦਾ ਤੁਹਾਡੀ।
ਨਾ, ਇਹ ਤਾਂ ਅੱਜ ਦਾ ਕੁਝ ਵੀ ਨਹੀਂ ਹੋਇਆ, ਅੱਜ ਤਾਂ ਨਿਬੜ ਵੀ ਗਿਆ।
ਅੱਛਾ।
ਕੱਲ ਕਿੰਨੇ ਵਜੇ ਦੀ ਸੀ?
ਕੱਲ ਥੋੜਾ ਲੇਟ ਹੋ ਗਏ ਸੀ। ਸਾਡਾ ਇੱਕ ਬੰਦਾ ਮਤਲਬ ਸੁੰਨ ਜਿਹਾ ਬੰਦਾ ਹੈਗਾ, ਜੇ ਸਹੀ ਪੁੱਛੋ।
ਰਾਜੂ ਨੂੰ ਕੈਸ਼ ਦੇ ਦੇ।
ਫੋਨ ਘਰੇ ਭੁੱਲ ਗਿਆ ਤੇ ਸਾਨੂੰ ਕਹਿੰਦਾ ਮੈਂ ਨਾਲ ਲੈ ਕੇ ਗਿਆ।
ਕੋਈ ਨਾ ਚੱਲ।
ਕਹਿੰਦਾ ਮੇਰਾ ਫੋਨ ਡਿੱਗ ਗਿਆ ਉੱਥੇ, ਕੱਖਾਂ 'ਚ ਹੱਥ ਮਰਵਾਈ ਗਿਆ 20 ਮਿੰਟ।
ਮੈਨੂੰ ਫਿਰ ਟ੍ਰਾਂਜੈਕਸ਼ਨ ਦਾ ਫੇਰ
ਇਹ ਤਾਂ ਕਰਕੇ ਹੋ ਗਿਆ ਮੇਰੇ ਕੱਲ।
ਨਹੀਂ ਦੇਣਾ।
ਹੁੰਦਾ ਹੀ ਹੁੰਦਾ, ਜਦੋਂ ਸਿਰ ਤੇ ਬੋਝ ਹੋਵੇ ਨਾ ਕੰਮ ਦਾ।
ਹਾਂ।
ਇਹ ਤਾਂ ਨਾਰਮਲੀ ਹੋ ਜਾਂਦਾ ਜੀ।
ਖੈਰ ਮੂੰਹ ਸੈੱਟ ਹੈ ਬੰਦਾ ਉਹ, ਮਤਲਬ ਕਦੇ ਕਦੇ ਹੋ ਜਾਂਦਾ।
ਹੋ ਜਾਂਦਾ।
ਬਹੁਤ ਵਧੀਆ, ਗੁੱਡ ਡੇ ਤੇ ਸਾਰਿਆਂ ਨੂੰ ਮਤਲਬ ਸ਼ੁਭਕਾਮਨਾ।
ਨਵੀਂ ਚੀਜ਼ ਲੈ ਕੇ ਆ ਰਹੇ ਹਾਂ।
ਹਾਂ, ਤੇ ਇੱਕ ਬੰਦਾ ਦਿਖਾਉਣੇ ਆ ਤੁਹਾਨੂੰ।
ਹਰੀਸ਼ ਵਾਲਾ ਮੋਟਰਸਾਈਕਲ ਫੜ ਇੱਕ ਮਿੰਟ ਲਈ।
ਬਹੁਤ ਹੀ ਵਧੀਆ ਬੰਦਾ। ਮਤਲਬ ਸਭ ਤੋਂ ਪਹਿਲਾਂ ਉਹਦੇ ਨਾਲ ਮੇਰੀ ਕਮਿਟਮੈਂਟ ਹੈ, ਅਸੀਂ ਜਾਣਾ ਵਿਆਹ। ਮੈਂ ਉਹਨੂੰ ਗੱਲ ਇੱਕ ਕਹੀ ਆ, ਭਰਾਵਾ ਵਿਆਹ ਤੈਨੂੰ ਤਾਂ ਲੈ ਕੇ ਜਾਊਂਗਾ, ਤੈਨੂੰ ਇੱਕ ਕੁਰਬਾਨੀ ਦੇਣੀ ਪਊ। ਇਹ ਮੰਨਦਾ ਨਹੀਂ। ਬੰਦਾ ਦਿਖਾਉਣੇ ਤੁਹਾਨੂੰ।
ਆਈ ਲੈ ਗੁਰਪ੍ਰੀਤ, ਫੜੀ ਚਾਬੀ।
ਹਰੀਸ਼, ਆਪਾਂ ਵਿਆਹ ਜਾਣਾ ਨਾ, ਤੂੰ ਮੈਨੂੰ ਕਿਹਾ ਨਾ ਵਿਆਹ ਲੈ ਕੇ ਚੱਲੀ, ਤੇ ਮੈਂ ਤੈਨੂੰ ਇੱਕੋ ਹੀ ਗੱਲ ਕਿਹਾ ਵੀ ਤੈਨੂੰ ਕੁਰਬਾਨੀ ਦੇਣੀ ਪਊ ਇੱਕ।
ਮੈਂ ਤੈਨੂੰ ਕਿੰਨੇ ਵਾਰ ਤਾਂ ਕਹਿਤਾ ਵੀ ਜਾਂ ਤਾਂ ਦੱਸ ਦੇ, ਜੇ ਦੇਣ ਵਾਲੀ ਹੋਈ ਮੈਂ ਦੇ ਦੂੰ।
ਹਾਂ। ਲੈ ਅੱਜ ਫਿਰ ਦੱਸ ਦਿੰਦਾ।
ਭਾਈ ਚੱਲ ਛੱਡ ਕੇ ਆ। ਹੁਣ ਤਾਂ ਲੋੜ ਆਧਾਰ ਕਾਰਡ ਕਢਾਉਣ ਦੀ।
ਬਾਈ ਇਹਨੂੰ ਵਾਲ ਕਟਾਉਣੇ ਪੈਣਗੇ, ਇਹ ਮੰਨਦਾ ਨਹੀਂ।
ਬਾਲ
ਇਹਨੂੰ ਲੈ ਕੇ ਜਾਂਦੇ ਆ ਦੇ ਆਪਣਾ।
ਬਾਲ ਮੈਂ
ਮੈਸੇਜ ਕਰੂੰਗੀ, ਮੈਨੂੰ ਸਾਰਾ ਉਹ ਡਾਟਾ ਦੱਸ ਦੇ।
ਬਾਏ ਬਾਏ, ਟਾਟਾ ਟਾਟਾ। ਚਲੋ ਜਿੰਦਵਾਓ ਮੈਨੂੰ ਵੀ, ਚਲੋ ਬਾਏ।
Okay okay.
ਚੱਲਦੇ ਆ।
ਕੋਈ ਨਾ, ਤੂੰ ਨਾ ਫੜਾ ਦੇ ਮਾਰੇ ਮੂਰੇ ਕਾ ਗਾੜੀ ਕਾ ਤੂੰ ਕਰੀ ਜਾਂਦਾ ਨਾ ਤੇ ਤੂੰ ਤਾਂ ਸਾਡੇ ਉਹਨਾਂ ਫੜਾ।
ਇਹ ਤਾਂ।